ਭਾਈ ਨੰਦ ਲਾਲ ਸਾਹਿਬ ਵਰਗਾ ਏਡਾ ਵੱਡਾ ਵਿਦਵਾਨ ਜੀ। ਉਹਨਾਂ ਕਿਹਾ ਉਹਦੇ, ਮੈਂ ਤਾਂ ਕਿਹਾ ਉਹਦੇ ਵਰਗਾ ਵਿਦਵਾਨ ਕੋਈ ਹੈ? ਔਰੰਗਜ਼ੇਬ ਦੇ ਦਰਬਾਰ ਵਿੱਚ ਜੋ ਅਰਥ ਉਹ ਕੁਰਾਨ ਦੇ ਕਰ ਗਏ, ਕੋਈ ਨਹੀਂ ਕਰ ਸਕਿਆ। ਤੇ ਜਿੱਦਣ ਅਨੰਦਪੁਰ ਸਾਹਿਬ ਆਏ ਤੇ ਮਹਾਰਾਜ ਜੀ ਨੂੰ ਦੱਸਿਆ ਜੀ ਇਹ ਨੰਦ ਲਾਲ ਜੀ ਆਏ ਆ, ਹਜ਼ੂਰ ਨੇ ਕਿਹਾ ਇਹਨੂੰ ਕਹੋ ਲੰਗਰ ਦੇ ਭਾਂਡੇ ਮਾਂਜਿਆ ਕਰੇ।
ਵਾਹਿਗੁਰੂ।
ਜੇ ਕਥਾ ਕਰਨ ਵਾਲੇ ਨੂੰ ਕਹਿ ਦੋ ਸਾਨੂੰ ਵੀ ਗਲਾਸ ਵਾਲਾ, ਆਪਾਂ ਤੇ ਮਹਿਸੂਸ ਕਰਾਂਗੇ। ਏਡਾ ਵੱਡਾ ਵਿਦਵਾਨ ਲੰਗਰ ਦੇ ਭਾਂਡੇ ਮਾਂਜ ਰਿਹਾ, ਲੰਗਰ ਪਕਾ ਰਿਹਾ। ਪਰ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦਾ ਹੈ, ਜਿਹੜਾ ਗੰਜਨਾਮਾ ਪੜ੍ਹਦੇ ਆ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇੱਜ਼ਤ ਏ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਂਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ, ਤਾਲਬੋ ਮਤਲੂਬ ਗੁਰੂ ਗੋਬਿੰਦ ਸਿੰਘ, ਹੱਕ ਰਾਹ ਮਹਿਬੂਬ ਗੁਰੂ ਗੋਬਿੰਦ ਸਿੰਘ। ਅਖੀਰ ਤੇ ਕਹਿੰਦੇ ਆ ਲਾਲ ਸਗੇ ਗੁਲਾਮ। ਵਾਹਿਗੁਰੂ ਫਿਰ ਸੁਣਿਓ, ਮੈਂ ਸਮਾਪਤੀ ਕਰਨ ਲੱਗਾ। ਇੱਥੋਂ ਸੀ ਕਿ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਮ। ਲਾਲ, ਇਹਦਾ ਅਰਥ ਹੈ ਨੰਦ ਲਾਲ। ਸਾਗੇ, ਫਾਰਸੀ ਵਿੱਚ ਸਗ ਕਹਿੰਦੇ ਆ ਕੁੱਤੇ ਨੂੰ। ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਜੀ, ਮੈਂ ਵਿਦਵਾਨ ਨਹੀਂ, ਨੰਦ ਲਾਲ ਤੇਰੇ ਬੂਹੇ ਤੇ ਬੈਠਾ ਹੋਇਆ ਇੱਕ ਕੁੱਤਾ।
ਵਾਹਿਗੁਰੂ, ਵਾਹਿਗੁਰੂ।
ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਅੱਗੇ ਜੀ ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਸੁਣਿਓ ਇਸ ਨੂੰ, ਦਾਗਦਾਰ ਹੁੰਦਾ ਨਿਸ਼ਾਨੀ। ਇਹ ਜਿਹੜੇ ਕੁੱਤੇ ਬਾਹਰ ਅਮਰੀਕਾ 'ਚ ਅਸੀਂ ਰਹਿੰਦੇ ਹਾਂ ਨਾ ਜੀ, ਬਾਹਰਲੇ ਮੁਲਕਾਂ 'ਚ ਜਿਹੜਾ ਕੁੱਤਾ ਰੱਖਦਾ ਉਹ ਰਜਿਸਟਰਡ ਹੁੰਦਾ ਗੌਰਮੈਂਟ ਕੋਲ, ਉਹਦਾ ਨੰਬਰ ਹੁੰਦਾ, ਉਹਦਾ ਪਟਾ ਹੁੰਦਾ। ਉਸ ਕੁੱਤੇ ਉੱਤੇ ਉਸ ਮਾਲਕ ਦਾ ਹੁਕਮ ਹੈ, ਉਹਨੇ ਬਚਾਉਣਾ, ਉਹਨੇ ਪਾਲਣਾ। ਭਾਈ ਸਾਹਿਬ ਕਹਿੰਦੇ ਮੈਂ ਤੇਰੇ ਦਰ ਦਾ ਕੁੱਤਾ ਵਾਂ ਗੁਰੂ ਗੋਬਿੰਦ ਸਿੰਘ ਜੀ, ਮੇਰੇ ਮੱਥੇ ਤੇ ਤੇਰੇ ਨਾਮ ਦੀ ਨਿਸ਼ਾਨੀ ਪੈ ਗਈ ਏ, ਇੱਥੇ ਵੀ ਤੂੰ ਰੱਖਣਾ ਤੇ ਉੱਥੇ ਵੀ ਤੂੰ ਰੱਖਣਾ। ਦਾਗਦਾਰੇ ਨਿਸ਼ਾਨ ਪੈ ਗਏ। ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਅੱਗੇ ਜੀ ਕਮੰਤਰੀਨ, ਕਹਿੰਦੇ ਨਹੀਂ ਨਹੀਂ ਮੈਂ ਕੁੱਤਾ ਨਹੀਂ, ਤੇਰੇ ਦਰ ਦੇ ਕੁੱਤਿਆਂ ਦੇ ਪੈਰਾਂ ਦੀ ਧੂੜ ਵਰਗਾ ਵੀ। ਵਾਹ ਵਾਹ, ਆਹ ਹੈ ਭਗਤੀ ਦੀ ਅਖੀਰ, ਆਹ ਹੈ ਬੂਹੇ ਤੇ ਡਿੱਗ ਪੈਣਾ, ਆਹ ਹੈ ਦਰਵਾਜ਼ੇ ਤੇ ਬਹਿ ਜਾਣਾ। ਕਮੰਤਰੀਨ ਚੇ ਸਾਹਿਬਾਨ ਗੁਰੂ ਗੋਬਿੰਦ ਸਿੰਘ, ਮੈਂ ਤੇਰੇ ਕੁੱਤਿਆਂ ਤੋਂ ਵੀ ਕਮਤਰੀਨ ਹਾਂ। ਰੇਜ਼ਾ ਚੀਨੇ ਖਾਨ ਗੁਰੂ ਗੋਬਿੰਦ ਸਿੰਘ, ਸਤਿਗੁਰੂ ਮੈਂ ਤਾਂ ਤੇਰੇ ਦਰ ਤੇ ਡਿੱਗੇ ਹੋਏ ਰੋਟੀ ਦੇ ਨਿੱਕੇ ਨਿੱਕੇ ਕਿਣਕੇ ਚੁਣ ਕੇ ਖਾਣ ਵਾਲਾ। ਮਹਾਰਾਜ ਕਹਿੰਦੇ ਆ, ਭਾਈ ਸਾਹਿਬ ਪੜ੍ਹ ਕੇ ਗਏ, ਜੇ ਦਰ ਤੇ ਬਹਿਣਾ ਨਾ ਫਿਰ ਇਸ ਤਰ੍ਹਾਂ ਬਹੋ ਜਿਵੇਂ ਕੁੱਤਾ ਬਹਿੰਦਾ। ਭਾਈ ਨੰਦ ਲਾਲ ਜੀ ਨੇ ਲਿਖਿਆ, ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਹੈ, ਬੈਠਤੇ ਜਾਂ ਕੈ ਦੁਆਰ ਆਸਾਂ ਕੈ ਬਿਡਾਰ ਸੁਆਨ, ਅੰਤ ਕਰੁਣਾ ਕੈ ਤੂਰ ਤੋਰ ਟੂਕ ਤਾਇ ਡਾਰ ਹੈ। ਵਫਾਦਾਰ ਕੁੱਤਾ ਭੁੱਖਾ ਮਰ ਜਾਊਗਾ ਪਰ ਗਵਾਂਢੀ ਦੇ ਬੂਹੇ ਤੇ ਨਹੀਂ ਜਾਏਗਾ। ਯਾਦ ਰੱਖਿਓ, ਉਹ ਮਾਲਕ ਠੁੱਡੇ ਮਾਰਦਾ। ਕਈ ਦੇਖਿਆ ਇੱਥੇ ਤਾਂ ਨਿਆਣੇ ਨੂੰ ਥੋੜਾ ਜਿਹਾ ਝਿੜਕੋ ਤੇ ਉਹ ਘਰ ਛੱਡ ਜਾਂਦਾ। ਕੁੱਤਾ ਠੁੱਡੇ ਖਾ ਕੇ ਮਾਲਕ ਦੇ ਪੈਰ ਚੁੰਮਦਾ ਹੈ, ਮਾਲਕਾ ਤੂੰ ਧੱਕਾ ਮਾਰ, ਭਾਵੇਂ ਤੂੰ ਸ਼ਾਬਾਸ਼ ਦੇ, ਪਰ ਕਿਰਪਾ ਕਰੀ ਤੇਰੇ ਦਰ ਤੋਂ ਕਿਤੇ ਡਿੱਗ ਨਾ, ਬਾਹਰ ਨਾ ਚਲੇ ਜਾਈਏ। ਮਹਾਰਾਜ ਕਹਿ ਰਹੇ ਸਨ ਕਿ ਇਸ ਤਰ੍ਹਾਂ ਜਿਵੇਂ ਕੁੱਤਾ। ਅਖੀਰ ਤੇ ਮੈਂ ਸਮਾਪਤੀ ਕਰਨ ਲੱਗਾ। ਗੁਰੂ ਰਾਮਦਾਸ ਦਾ ਦਰ ਐਸਾ ਹੈ ਜਿਹੜਾ ਸਭ ਲਈ ਖੁੱਲ੍ਹਾ ਹੈ। ਸੱਚੀ ਜੋ ਭਾਈ ਸਾਹਿਬ ਪੜ੍ਹ ਰਹੇ ਸਨ, ਮੈਂ ਫਿਰ ਕਿਤੇ ਸਮਾਂ ਮਿਲਿਆ ਕਿਉਂਕਿ ਮੈਨੂੰ ਵਿਸ਼ੇ ਇੱਧਰ ਰਹਿਣਾ ਪੈਣਾ ਸੀ। ਕਬੀਰ ਦੇ ਜੇ ਦਰ ਆਵਤ ਜਾਤੋ, ਉਹ ਕਿਹੜਾ ਦਰ ਹੈ? ਇੱਕ ਤਾਂ ਚਲੋ ਹਰਿਮੰਦਰ ਸਾਹਿਬ, ਇੱਕ ਦਰ ਹੋਰ ਹੈ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ।
ਸਰਬ ਸਮਾਲੇ।
ਇੱਕ ਦਰ ਹੋਰ ਹੈ ਅੰਦਰ ਦਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਹੀਂ ਤੇ ਠਾਉ, ਨਾ ਤਿਸ ਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਅਬ ਮੈਂ ਖੂਬ ਵਤਨ ਗਏ ਪਾਈ। ਇਹੋ ਜਿਹਾ ਬੂਹਾ ਮਿਲ ਗਿਆ, ਉਹਾਂ ਖੈਰ ਸਦਾ ਮੇਰੇ ਭਾਈ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ, ਆਬਾਦਾਨ ਸਦਾ ਮਸ਼ਹੂਰ, ਉਹਾਂ ਗਨੀ ਬਸੈ ਮਾਮੂਰ। ਅੱਗੇ ਜਿਉਂ ਜਿਉਂ ਸੈਲ ਕਰੈ ਤਿਉ ਭਾਵੈ, ਮਹਿਰਮ ਮਹਿਲ ਨਾ ਕੋ ਟਿਕਾਵੈ। ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਉਹ ਜਿਸ ਤਰ੍ਹਾਂ ਮਰਜ਼ੀ ਸੈਰ ਕਰਨ। ਸੰਗਤ ਜੀ, ਗੁਰੂ ਨਾਨਕ ਸਾਹਿਬ ਦਾ ਦਰ, ਰੱਬ ਦਾ ਦਰ ਐਸਾ ਹੈ, ਫਿਰ ਬੇਨਤੀ ਸੁਣਿਓ, ਜਿੱਥੇ ਕੋਈ ਨਹੀਂ ਰੋਕ ਸਕਦਾ। ਫਿਰ ਮਨ ਚ ਆਵੇਗਾ ਨਾਮਦੇਵ।